ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਿਕ, ਗੁਰਤਾ ਗੱਦੀ ਤੇ ਸੁਭਾਏਮਾਨ, ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਅੱਜ ਦਾ ਇਹ ਸਮਾਗਮ ਜੋ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਜਿਨ੍ਹਾਂ ਨੇ ਸ਼ਹੀਦੀ ਜਾਮ ਪੀਤਾ। ਆਓ, ਜਿਤਨਾ ਕੁ ਸਮਾਂ ਦਾਸ ਨੂੰ ਸੇਵਾ ਕਰਨ ਦਾ ਪ੍ਰਾਪਤ ਹੋਇਆ ਹੈ, ਆਪਣੇ ਨਿਰਧਾਰਤ ਸਮੇਂ 'ਚ ਰਹਿ ਕੇ ਆਪ ਜੀ ਦੀ ਸੇਵਾ ਕਰ ਸਕਾਂ। ਕੋਈ ਰਸਨਾ ਵਿਰਵੀ ਵਾਂਝੀ ਨਾ ਰਹੇ। ਗੁਰੂ ਬਖਸ਼ੀ ਫਤਿਹ ਸਵੀਕਾਰ ਕਰੋ ਔਰ ਉਚਾਰਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਜੀ ਦਾ ਇਤਿਹਾਸ ਭਾਵੇਂ ਸਾਰੀ ਧਰਤੀ ਕਾਗਜ਼ ਬਣ ਜਾਏ, ਸਾਰੇ ਸਮੁੰਦਰਾਂ ਦੀ ਸਿਆਹੀ ਬਣ ਜਾਏ, ਭਾਵੇਂ ਸਾਰੇ ਜੰਗਲਾਂ ਦੀਆਂ ਕਲਮਾਂ ਬਣ ਜਾਣ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਜੀ ਦਾ ਸਾਨੀ ਕੋਈ ਨਹੀਂ, ਆਪ ਜੀ ਦੇ ਪਰਿਵਾਰ ਦਾ ਇਤਿਹਾਸ ਲਿਖਣਾ ਨਾਮੁਮਕਿਨ ਹੈ। ਮੈਂ ਗੱਲ ਉਸ ਵਕਤ ਦੀ ਕਰਾਂਗਾ ਜਦੋਂ ਚਮਕੌਰ ਦੀ ਗੜ੍ਹੀ ਵਿੱਚ ਵੱਡੇ ਸਾਹਿਬਜ਼ਾਦੇ ਕੁਝ ਸਿੰਘ ਨਾਲ ਨੇ। ਮੈਂ ਵਿੱਚੋਂ ਵਿੱਚੋਂ ਟੂਕ ਮਾਤਰ, ਸਰਸਾ ਨਦੀ ਤੇ ਜਦੋਂ ਵਿਛੋੜਾ ਪੈਂਦਾ ਹੈ, ਅੱਗੇ ਨਿਹੰਗ ਸਿੰਘਾਂ ਦੇ ਕੋਲ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ, ਭਾਈ ਮਨੀ ਸਿੰਘ ਦੇ ਸੁਪੁੱਤਰ, ਇਹਨਾਂ ਦੀ ਸ਼ਹੀਦੀ ਇੱਥੇ ਹੁੰਦੀ ਹੈ। ਇੱਥੋਂ ਫਿਰ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਜਦੋਂ ਜਾਂਦੇ ਨੇ ਤੇ ਉੱਥੇ ਅੱਲਾ ਯਾਰ ਖਾਨ ਜੋਗੀ ਦੋ ਸਤਰਾਂ ਲਿਖਦਾ ਹੈ। ਗੁਰੂ ਮਹਾਰਾਜ ਜੀ ਉਸ ਗੜ੍ਹੀ ਨੂੰ ਬਹੁਤ ਨੀਝ ਨਾਲ ਦੇਖਦੇ ਨੇ। ਸਿੰਘ ਪੁੱਛਦੇ ਨੇ, ਮਹਾਰਾਜ, ਇਸ ਗੜ੍ਹੀ ਵੱਲ ਕੀ ਦੇਖਦੇ ਹੋ? ਤੇ ਗੁਰੂ ਮਹਾਰਾਜ ਜੀ ਉੱਥੇ ਸਤਰਾਂ ਕਹਿੰਦੇ ਨੇ, जिस खित्ते में कहते थे जाना ये वही है, कल लुट कर जिस जगह से जाना ये वही है, मिट्टी कह देती है कि ठिकाना ये वही है। ਗੁਰੂ ਮਹਾਰਾਜ ਜੀ ਦੀ ਇੱਥੇ ਲਾਸਾਨੀ, ਇੱਥੇ ਯੁੱਧ ਹੁੰਦਾ ਹੈ। ਇੱਥੇ ਚੋਣਵੇਂ ਜਵਾਨ ਜਿਹੜੇ ਇੱਥੇ ਸ਼ਹੀਦੀ ਜਾਮਾ ਉਹਨਾਂ ਨੇ ਪੀਤਾ ਹੈ। ਇੱਥੇ ਜੋ ਕਿ ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਜਿਹੜੇ ਨੇ, ਉਹਨਾਂ ਨੇ ਇੱਥੇ ਸ਼ਹੀਦੀ ਜਾਮ ਪੀਤਾ ਹੈ। ਇੱਥੇ ਗੁਰੂ ਮਹਾਰਾਜ ਜੀ ਨੇ ਇਸ ਧਰਤੀ ਨੂੰ ਵਰ ਦਿੱਤਾ ਸੀ, 1.25 ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇਹ ਜਿਹੜੇ ਬਚਨ ਸਨ, ਬਾਬਾ ਜੁਝਾਰ ਸਿੰਘ ਜੀ ਨੇ ਇੱਥੇ ਪੂਰੇ ਕੀਤੇ ਨੇ। ਮੇਰੇ ਕਹਿਣ ਤੋਂ ਮੁਰਾਦ, ਇੱਥੇ ਬਹੁਤ ਚੋਣਵੇਂ ਜਵਾਨਾਂ ਦੀ, ਇੱਥੇ ਸਿੰਘਾਂ ਦੀ ਇੱਥੇ ਸ਼ਹੀਦੀ ਹੁੰਦੀ ਹੈ। ਇਸ ਧਰਤੀ ਨੂੰ ਗੁਰੂ ਮਹਾਰਾਜ ਜੀ ਨੇ ਗੁਰਤਾ ਗੱਦੀ ਦੇ ਖਿਤਾਬ ਦੇ ਨਾਲ ਇੱਥੇ ਨਵਾਜਿਆ ਹੈ। ਗੁਰੂ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਪੰਜ ਸਿੰਘਾਂ ਨੂੰ ਜਿਹੜਾ ਗੁਰਸਿੱਖੀ ਦਾ ਜਿਹੜਾ ਸੀ ਰੁਤਬਾ, ਉਹ ਖਿਤਾਬ ਦੇ ਰਹੇ ਨੇ। ਕਹਿ ਰਹੇ ਸੀ, ਮੈਂ ਪੰਜਾਂ ਵਿੱਚ ਵਰਤਾਂਗਾ। ਗੁਰੂ ਮਹਾਰਾਜ ਸਿੰਘਾਂ ਨੇ ਕਿਹਾ ਸੀ, ਮਹਾਰਾਜ, ਤੁਸੀਂ ਇਹ ਗੜ੍ਹੀ ਨੂੰ ਛੱਡ ਕੇ ਚਲੇ ਜਾਓ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਨਹੀਂ। ਤੇ ਗੁਰੂ ਕੇ ਸਿੰਘ ਕਹਿ ਰਹੇ ਸੀ, ਮਹਾਰਾਜ, ਸਾਡਾ ਹੁਕਮ ਨਹੀਂ ਮੰਨੋਗੇ? ਗੁਰੂ ਮਹਾਰਾਜ ਜੀ ਨੇ ਗੁਰਤਾ ਗੱਦੀ ਇੱਥੇ ਪੰਥ ਖਾਲਸੇ ਨੂੰ ਦਿੱਤੀ। ਜਿਸ ਪੰਥ ਖਾਲਸੇ ਨੂੰ ਇੱਥੇ ਗੁਰਤਾ ਗੱਦੀ ਦਿੱਤੀ, ਭਾਈ ਸੰਗਤ ਸਿੰਘ ਜੀ, ਭਾਈ ਸੰਤ ਸਿੰਘ ਜੀ, ਅਨੇਕਾਂ ਸਿੱਖ ਸਨ, ਜਿਹੜੇ ਪੰਜ ਸਿੰਘ ਸਨ, ਇੱਥੇ ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਸਥਾਪਨ ਕੀਤਾ। ਕਹਿਣ ਲੱਗੇ, ਅਸੀਂ ਗੜ੍ਹੀ ਤੋਂ ਜ਼ਰੂਰ ਜਾਵਾਂਗੇ, ਲੇਕਿਨ ਚੁੱਪ ਕਰਕੇ ਨਹੀਂ। ਇੱਥੇ ਤਾੜੀ ਸਾਹਿਬ ਦਾ ਅਸਥਾਨ, ਜਿੱਥੇ ਗੁਰੂ ਮਹਾਰਾਜ ਜੀ ਨੇ ਹੱਥ ਉੱਤੇ ਤਾੜੀ ਤੇ ਤਾੜੀ ਮਾਰੀ ਸੀ, ਸਿੱਖਾਂ ਦਾ ਗੁਰੂ ਜਾ ਰਿਹਾ ਹੈ, ਕਿਸੇ ਦੀ ਹਿੰਮਤ ਹੈ ਤਾਂ ਰੋਕ ਲਓ। ਉਸ ਅਸਥਾਨ ਦੇ ਵੀ ਆਪ ਦਰਸ਼ਨ ਕਰਦੇ ਹੋ। ਇੱਥੇ ਸ਼ਹੀਦੀ ਜਾਮ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਇਹਨਾਂ ਨੇ ਇੱਥੇ ਸ਼ਹੀਦੀ ਜਾਮ ਪੀਤਾ।
ਅਨੇਕਾਂ ਸਿੰਘਾਂ ਨੇ ਇੱਥੇ ਸ਼ਹੀਦੀ ਜਾਮ ਪੀਤਾ ਹੈ। ਮੈਂ ਗੱਲ ਅੱਗੇ ਦੀ ਕਰਾਂ, ਵਿੱਚੋਂ ਵਿੱਚੋਂ ਆਪ ਜੀ ਨੂੰ ਦਰਸ਼ਨ ਕਰਵਾਉਣਾ। ਗੁਰੂ ਮਹਾਰਾਜ ਜੀ ਇਸ ਗੜੀ ਚੋਂ ਜਦੋਂ ਨਿਕਲਦੇ ਨੇ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਇਹਨਾਂ ਦੇ ਨਾਲ ਹੋਰ ਤੁਰਦੇ ਨੇ। ਗੁਰੂ ਮਹਾਰਾਜ ਜੀ ਨੇ ਕਿਹਾ ਸੀ, ਆ ਤਾਰਾ ਦੇਖ ਲਓ, ਤਾਰੇ ਦੇਖਣ ਦੇ ਹਿਸਾਬ। ਇਹ ਸਿੰਘ ਜਿਹੜੇ ਨੇ ਉਹ ਮਾਛੀਵਾੜੇ ਦੇ ਜੰਗਲ ਵਿੱਚ ਜਾ ਕੇ ਇਹਨਾਂ ਦਾ ਮਿਲਾਪ ਹੁੰਦਾ ਹੈ। ਗੁਰੂ ਮਹਾਰਾਜ ਜੀ ਉੱਥੇ ਇੱਕ ਪਤਲਾ ਜਾਮਾ, ਪਤਲੀ ਚਾਦਰ ਇੱਕ ਲੈ ਕੇ ਉਹਦੇ ਉੱਤੇ ਲੇਟਦੇ ਨੇ। ਜਿਸ ਵਕਤ ਲੇਟਦੇ ਨੇ, ਉੱਥੇ ਖਿਆਲ ਪਾਤਸ਼ਾਹੀ ਦਸਵੀਂ ਕਹਿੰਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਝ ਬਿਨ ਰੋਜ਼ ਰਜਾਈਆਂ ਦਾ ਓਢਣਾ, ਨਾਗ ਨਿਵਾਸਾਂ ਦੇ ਸਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦੇ ਸਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦੇ ਰਹਿਣਾ। ਇਹ ਮਹਾਰਾਜ ਨੇ ਇੱਥੇ ਬਚਨ ਉਚਾਰੇ। ਉਸ ਜੰਡ ਸਾਹਿਬ ਦੇ ਆਪ ਦਰਸ਼ਨ ਕਰਦੇ ਹੋ, ਜਿਸ ਜੰਡ ਥੱਲੇ ਗੁਰੂ ਮਹਾਰਾਜ ਜੀ ਉੱਥੇ, ਇੱਥੇ ਭਾਈ ਗੁਲਾਬਾ ਜੀ, ਭਾਈ ਪੰਜਾਬਾ ਜੀ, ਇਹਨਾਂ ਦਾ ਖੂਹ ਸੀ, ਉੱਥੇ ਇਹ ਜਾਗਰਤ ਹੁੰਦੇ ਨੇ। ਜਿਸ ਵਕਤ ਇੱਥੇ ਮਿਲਦੇ ਨੇ ਤੇ ਮਹਾਰਾਜ ਸਾਰਾ ਦਿਨ ਜਿਹੜਾ ਹੈ ਭਾਈ ਗੁਲਾਬਾ ਔਰ ਪੰਜਾਬੇ ਦੇ ਘਰ ਵਿੱਚ ਟਿਕਦੇ ਨੇ। ਮੈਂ ਕਹਿੰਦਾ ਗੁਰੂ ਮਹਾਰਾਜ ਜੀ ਇਸ ਪਾਸੇ ਕਿਉਂ ਗਏ? ਮਾਤਾ ਗੁਰਦੇਈ ਉਹ ਜਿਹੜੀ ਸੀ, ਜਿਹਦੀ ਉਮਰ ਮਾਤਾ ਦੀ ਬਹੁਤ 100 ਸਾਲ ਤੋਂ ਵੀ ਉੱਪਰ ਢੁਕਦੀ, ਇੱਕ ਸੋਹਣਾ ਖੱਦਰ ਦੀ ਇੱਕ ਚਾਦਰ ਬਣਾ ਕੇ ਬੈਠੀ ਸੀ ਮਾਤਾ। ਮਾਤਾ ਨੇ ਉਹ ਚਾਦਰ ਇੱਥੇ ਭੇਟਾ ਕਰਦੀ ਹੈ, ਗੁਰੂ ਮਹਾਰਾਜ ਜੀ ਨੇ ਇੱਥੇ ਸਵੀਕਾਰ ਕੀਤੀ ਹੈ। ਇੱਥੋਂ ਗੁਰੂ ਮਹਾਰਾਜ ਜੀ ਅੱਗੇ ਫਿਰ ਉੱਚ ਦਾ ਪੀਰ ਬਣਦੇ ਨੇ। ਇੱਥੋਂ ਫਿਰ ਚੱਲਦੇ ਚੱਲਦੇ ਅੱਗੇ ਰਾਏ ਕੱਲੇ ਕੋਲ ਪਹੁੰਚਦੇ ਨੇ। ਅਨੇਕਾਂ ਇਤਿਹਾਸ ਦੀ ਲੜੀ ਜਿਹੜੀ ਅੱਗੇ ਤੁਰੀ ਜਾ ਰਹੀ ਹੈ। ਗੁਰੂ ਮਹਾਰਾਜ ਜੀ ਬਖਸ਼ਿਸ਼ ਕਰਨ। ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਮਹਾਰਾਜ ਕਦਮ ਕਦਮ ਲੇਖੇ ਵਿੱਚ ਲਾਉਣ। ਗੁਰੂ ਮਹਾਰਾਜ ਜੀ ਦੀ ਸ਼ਹੀਦੀ, ਸ਼ਹੀਦਾਂ ਨੂੰ ਨਮਸਕਾਰ ਹੈ, ਉਹਨਾਂ ਨੂੰ ਸ਼ਰਧਾਂਜਲੀ ਕੇਵਲ ਨਾਮ ਦੀ ਹੈ। ਮਹਾਰਾਜ ਬਖਸ਼ਿਸ਼ ਕਹਿ ਰਹੇ ਨੇ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਦਾਸ ਤੋਂ ਬੋਲਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਨੇ। ਗੁਰੂ ਮਹਾਰਾਜ ਜੀ ਰਹਿਮਤ ਕਰਨ ਔਰ ਗੱਜ ਵੱਜ ਕੇ ਬੋਲਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।